ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManrajSidhuvlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਐਤਵਾਰ ਦਾ ਦਿਨ ਆ, ਸਵੇਰ ਦਾ ਟਾਈਮ ਆ, ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ। ਵਲੌਗ ਦੀ ਸ਼ੁਰੂਆਤ ਹੋਈ ਹੈ ਜੀ ਫਰਸ਼ ਧੋਣ ਦੇ ਨਾਲ, ਤੇ ਇਹ ਅੱਧੀ ਜਿਹੜੀ ਸੀਗੀ ਮੈਂ ਸਵੇਰੇ ਧੋ ਲਈ ਸੀ, ਹਨੇਰੇ ਉੱਠੀ ਜਦੋਂ ਉੱਠੀ ਸੀਗੀ ਉਦੋਂ ਹੀ ਧੋ ਲਈ ਸੀਗੀ, ਤੇ ਉਸ ਤੋਂ ਬਾਅਦ ਅੱਧੀ ਧੋਣ ਵਾਲੀ ਰਹਿ ਗਈ ਸੀਗੀ, ਕਿਉਂਕਿ ਕਾਰ ਜਿਹੜੀ ਖੜ੍ਹੀ ਸੀਗੀ ਤੇ ਉਹਦੇ ਥੱਲੋਂ ਦੀ ਮੈਨੂੰ ਧੋਣਾ ਬਹੁਤ ਔਖਾ ਲੱਗ ਰਿਹਾ ਸੀਗਾ। ਤੇ ਇਸ ਕਰਕੇ ਮੈਂ ਰਾਜਿੰਦਰ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਕਾਰ ਸਾਈਡ 'ਤੇ ਕਰ ਲਓ, ਤੇ ਬਸ ਸੁਣ ਨਹੀਂ ਰਹੇ ਸੀ। ਮੈਂ ਕਿਹਾ ਮੈਨੂੰ ਚਲਾਉਣੀ ਆਉਂਦੀ ਹੁੰਦੀ ਤਾਂ ਮੈਂ ਮਿੰਟਾਂ 'ਚ ਹੀ ਕਰ ਦਿੰਦੀ। ਤੇ ਫਿਰ ਬਾਅਦ ਵਿੱਚ ਇਹਨਾਂ ਨੇ ਕੀਤੀ, ਫਿਰ ਮੈਂ ਧੋਣ ਲੱਗ ਗਈ, ਪਰ ਉਦੋਂ ਆਪਣਾ ਵਲੌਗ ਨਹੀਂ ਬਣ ਪਾਇਆ ਕਿਉਂਕਿ ਗੈਲਰੀ ਜਿਹੜੀ ਸੀਗੀ ਉਹ ਫੁੱਲ ਹੋ ਗਈ ਸੀਗੀ, ਸਟੋਰੇਜ ਨਹੀਂ ਸੀਗੀ, ਤਾਂ ਕਰਕੇ ਫਿਰ ਵਲੌਗ ਜਿਹੜਾ ਥੋੜ੍ਹਾ ਜਿਹਾ ਬਣ ਪਾਇਆ। ਤੇ ਉਸ ਤੋਂ ਬਾਅਦ ਜੀ ਦੁਪਹਿਰ ਨੂੰ ਆਪਾਂ ਕੰਮਕਾਜ ਕਰਨ ਤੋਂ ਬਾਅਦ ਤੇ ਫ੍ਰੀ ਹੋ ਕੇ ਤੇ ਇਹ ਮੈਂ ਲੱਗੀ ਸੀ ਆਪਦੇ ਕਮੀਜ਼ ਦੀਆਂ ਬਾਹਾਂ ਅੱਧੀਆਂ ਕਰਨ ਵਾਸਤੇ, ਕਿਉਂਕਿ ਮੋਹਰਲੀ ਸਾਈਡ ਤੋਂ ਘਸ ਕੇ ਪਾਟ ਗਿਆ, ਤੇ ਐਤਕੀ ਗਰਮੀ ਦੇ ਵਿੱਚ ਬੜੇ ਗਰਮੀ ਬਹੁਤ ਜ਼ਿਆਦਾ ਸੀਗੀ, ਸੂਟ ਬਹੁਤ ਪਾਟੇ, ਤੇ ਇਸ ਕਰਕੇ ਫਿਰ ਮੈਂ ਉਹਦੀਆਂ ਬਾਹਾਂ ਅੱਧੀਆਂ ਕਰ ਲਈਆਂ। ਮੈਂ ਕਿਹਾ ਚਲੋ ਥੋੜ੍ਹੇ ਦਿਨ ਗਰਮੀ ਹੋਰ ਹੈ, ਥੋੜ੍ਹੇ ਦਿਨ ਇਹ ਚੱਲ ਜਾਵੇ ਤਾਂ ਵਧੀਆ ਆ। ਤੇ ਇਹਦੇ ਬਟਨਸ ਸੀਗੇ ਜਿਹੜੇ ਉਹ ਮੈਂ ਇਸ ਤਰ੍ਹਾਂ ਕੱਟ ਕੇ ਥੈਲੀ ਵਿੱਚ ਪਾ ਕੇ ਰੱਖ ਲਏ, ਕਿਉਂਕਿ ਬਟਨ ਜਿਹੜੇ ਵਧੀਆ ਪਏ ਸੀਗੇ, ਸ਼ਾਈਨ ਬਿਲਕੁਲ ਵੀ ਖਰਾਬ ਨਹੀਂ ਹੋਏਗੀ ਉਹਨਾਂ ਦੀ। ਤੇ ਮੈਂ ਕਿਹਾ ਚਲੋ ਹੋਰ ਸੂਟ 'ਤੇ ਕੰਮ ਆ ਜਾਣਗੇ, ਜਿਸ ਨਾਲ ਮੈਚ ਕਰਨਗੇ ਪਰਪਲ ਜਿਹੇ ਕਲਰ ਦੇ। ਤੇ ਉਹ ਮੈਂ ਸੂਟ ਦੀਆਂ ਬਾਹਾਂ ਅੱਧੀਆਂ ਕਰਕੇ ਤੇ ਉਹਨਾਂ ਨੂੰ ਸੀਨ ਮਾਰ ਲਈ ਸੀਗੀ। ਤੇ ਇਹ ਵਾਲਾ ਸੂਟ ਹੈ, ਇਹ ਲੂਪੀਆਂ ਵਾਲਾ ਡਿਜ਼ਾਈਨ ਬਣਾ ਰੱਖਿਆ, ਇਹ ਥੋੜ੍ਹੇ ਜਿਹੇ ਦਿਨਾਂ ਬਾਅਦ ਹੀ ਉਤਰ ਜਾਂਦੀਆਂ ਆ, ਟਾਂਕਾ ਜਿਹਾ ਇਹਨਾਂ ਦਾ ਉਤਰ ਜਾਂਦਾ, ਤੇ ਮੈਂ ਕਿਹਾ ਇਹਨਾਂ ਨੂੰ ਪੱਕੀ ਕਰਦਾ। ਹਾਲਾਂਕਿ ਜਿਹੜਾ ਆਪਾਂ ਮਾਰਕੀਟ 'ਚੋਂ ਲਿਆਉਂਦੇ ਹਾਂ, ਕੋਈ ਡਿਜ਼ਾਈਨ ਬਣਿਆ ਹੁੰਦਾ, ਉਹ ਤਾਂ ਚਲ ਆਪਾਂ ਕਹਿ ਦਿੰਦੇ ਹਾਂ ਵੀ ਕੱਚੇ ਧਾਗੇ ਨਾਲ, ਮੋਟੇ ਧਾ ਵੀ ਧਾਗੇ ਨਾਲ ਬਣਾਇਆ ਹੁੰਦਾ ਹੈ ਨਾ, ਤੇ ਛੇਤੀ ਉਧੜ ਜਾਂਦਾ। ਇਹ ਤਾਂ ਮੈਂ ਖੁਦ ਜਿਹੜੀਆਂ ਲੂਪੀਆਂ ਆ ਇਹ ਸਹੀ ਕਰਕੇ ਸੈੱਟ ਕਰਕੇ ਲਾਈਆਂ ਸੀ, ਪਰ ਫਿਰ ਵੀ ਪਤਾ ਨਹੀਂ ਕੀ ਗੱਲ ਹੈ, ਧਾਗਾ ਜਿਹੜਾ ਬੋਦਾ ਸੀਗਾ, ਥੋੜ੍ਹੇ ਦਿਨਾਂ ਬਾਅਦ ਹੀ ਨਿਕਲ ਜਾਂਦੀਆਂ। ਤੇ ਅੱਜ ਮੈਂ ਇਹਨਾਂ ਨੂੰ ਸਹੀ ਕਰ ਰਹੀ ਸੀ। ਇਹਦੇ ਵੀ ਬਟਨਸ ਸੀਗੇ ਜਿਹੜੇ ਉਹ ਮੈਂ ਲਾਹ ਕੇ ਰੱਖਤੇ ਸੀਗੇ, ਕਿਉਂਕਿ ਗਰਮੀ ਦੇ ਵਿੱਚ ਨਾ ਫਿਰ ਜਦੋਂ ਆਪਾਂ ਘਰੇ ਡੇਲੀ ਵੀਅਰ ਵਾਸਤੇ ਯੂਜ਼ ਕਰਦੇ ਹਾਂ ਸੂਟ ਨੂੰ, ਤਾਂ ਫਿਰ ਉਹ ਭਾਰਾ ਭਾਰਾ ਲੱਗਦਾ ਰਹਿੰਦਾ। ਤਾਂ ਬਟਨਸ ਮੈਂ ਲਾਹ ਤੇ ਸੀਗੇ, ਮੈਂ ਕਿਹਾ ਚਲੋ ਹੋਰ ਸੂਟ 'ਤੇ ਡਿਜ਼ਾਈਨ ਬਣ ਜਾਊਗਾ। ਤੇ ਇਹ ਹੁਣ ਮੈਂ ਲੂਪੀਆਂ ਸਹੀ ਕਰਨ ਲੱਗੀ ਹੋਈ ਸੀਗੀ। ਦੁਪਹਿਰ ਦਾ ਚਾਹ ਪਾਣੀ ਪੀ ਲਿਆ ਸੀਗਾ, ਉਸ ਤੋਂ ਬਾਅਦ ਕੁਛ ਜਿਹੜੇ ਮਸ਼ੀਨ 'ਤੇ ਹੋਰ ਇੱਕ ਦੋ ਕੱਪੜੇ ਉਧੜੇ ਹੁੰਦੇ ਆ ਸੀਨ ਵਾਲੇ, ਉਹ ਲੈ ਕੇ ਬੈਠੀ ਸੀਗੀ। ਤੇ ਮੈਂ ਕਿਹਾ ਵੀ ਸੀ ਲਾਂ, ਫਿਰ ਕਈ ਵਾਰ ਟਾਈਮ ਨਹੀਂ ਮਿਲਦਾ ਹੈ ਨਾ, ਕਈ ਵਾਰੀ ਜਦੋਂ ਧੋਨੇ ਉਦੋਂ ਪਤਾ ਲੱਗਦਾ ਵੀ ਇਹ ਵਾਲੇ ਕੱਪੜੇ ਉਧੜੇ ਹੋਏ ਆ, ਇਹਨਾਂ ਨੂੰ ਸੀਨ ਵਾਲਾ ਆ। ਤੇ ਇਸ ਕਰਕੇ ਬਸ ਮੈਂ ਅੱਜ ਮੈਂ ਚਾਰ ਪੰਜ ਜਿਹੜੇ ਆ ਇੱਥੇ ਲੈ ਕੇ ਬੈਠੀ ਸੀ ਕੱਪੜੇ, ਸਹੀ ਕਰ ਲੈਂਦੀ ਆ। ਤੇ ਇਹ ਲੂਪੀਆਂ ਜਿਹੜੀਆਂ ਸੀਗੀਆਂ ਇਹਨਾਂ ਦੇ ਵਿੱਚ ਬਟਨ ਲਾਏ ਹੋਏ ਸੀਗੇ, ਤੇ ਇਹ ਨਾਲੇ ਇਹ ਘਰ ਦਾ ਸੀਤਾ ਸੂਟ ਹੈ, ਪਰ ਫੇਰ ਵੀ ਪਤਾ ਨਹੀਂ ਲੂਪੀਆਂ ਮੈਂ ਕਿਸ ਤਰ੍ਹਾਂ ਲਾਈਆਂ ਵੀ ਧਾਗਾ ਨਹੀਂ ਵਧੀਆ ਸੀਗਾ, ਥੋੜ੍ਹੇ ਦਿਨਾਂ ਬਾਅਦ ਉਖੜ ਜੇ ਜਾਂਦੀਆਂ ਆ। ਤੇ ਤਾਂ ਕਰਕੇ ਅੱਜ ਮੈਂ ਕਿਹਾ ਇਹਨਾਂ ਨੂੰ ਪੱਕਾ ਕਰਕੇ ਲਾ ਕੇ ਰੱਖ ਦਿੰਦੀ ਹਾਂ।
ਤੇ ਆਸ਼ਾ ਕਰਦੀ ਹਾਂ ਤੁਸੀਂ ਪੂਰਾ ਵਲੌਗ ਦੇਖੋਗੇ, ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸੋਗੇ। ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਇਸ ਕਰਕੇ ਫੁੱਲ ਸਪੋਰਟ ਕਰਿਆ ਕਰੋ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਸਬਸਕ੍ਰਾਈਬ ਕਰਨ ਤੋਂ ਬਾਅਦ ਤੁਸੀਂ ਪੂਰਾ ਵਲੌਗ ਜਿਹੜਾ ਦੇਖਿਆ ਕਰੋ, ਬਹੁਤ ਵਧੀਆ ਲੱਗਦਾ ਹੈ। ਜਦੋਂ ਆਪਣਾ ਵਾਚ ਟਾਈਮ ਕੰਪਲੀਟ ਹੋ ਜਾਊਗਾ ਤੇ ਬਹੁਤ ਵਧੀਆ ਲੱਗੂਗਾ ਜੀ ਆਪਾਂ ਨੂੰ। ਤੇ ਬਸ ਇਸ ਤੋਂ ਬਾਅਦ ਮੇਰੇ ਰਹਿੰਦੇ ਸੀਗੇ ਕੁਛ ਕਿਚਨ ਦੇ ਕੰਮਕਾਜ ਕਰਨ ਵਾਲੇ। ਕਿਚਨ ਦੇ ਕੰਮਕਾਜ ਕਰਨ ਤੋਂ ਬਾਅਦ ਬੱਚੇ ਆ ਜਾਣੇ ਸੀਗੇ ਟਿਊਸ਼ਨ ਵਾਲੇ, ਉਹ ਪੜ੍ਹਾਉਣਾ ਹੁੰਦਾ ਆ। ਤੇ ਇਸ ਤਰ੍ਹਾਂ ਹੋ ਜਾਂਦਾ ਕੰਮ ਤਾਂ ਚਾਹੇ ਸਾਰਾ ਦਿਨ ਹੀ ਲੱਗੋ ਲੱਗੇ ਰਵੋ, ਕੰਮ ਤਾਂ ਨਿਬੜਦਾ ਹੀ ਨਹੀਂ ਗਾ। ਬਸ ਭਾਵੇਂ ਦੀ ਸਾਰਾ ਦਿਨ ਹੀ ਲੱਗੇ ਰਹੋ, ਫਿਰ ਵੀ ਕੰਮ ਛੱਡ ਕੇ ਆਪਾਂ ਰੈਸਟ ਕਰ ਲਈਦਾ, ਕਿਉਂਕਿ ਰੈਸਟ ਕਰਨਾ ਜਿਹੜਾ ਹੈ ਸਰੀਰ ਨੂੰ ਬਹੁਤ ਜ਼ਰੂਰੀ ਹੁੰਦਾ ਆ, ਹੈ ਨਾ। ਨਹੀਂ ਤਾਂ ਜਿਹੜਾ ਸਰੀਰ ਹੈ ਇੱਕ ਮਸ਼ੀਨ ਬਣ ਕੇ ਰਹਿ ਜਾਂਦਾ ਆ। ਉਹ ਮਸ਼ੀਨ ਨੂੰ ਚਾਹੇ ਆਪਾਂ ਸਾਰਾ ਦਿਨ ਹੀ ਚਲਾਈ ਰੱਖੀਏ, ਜਿੱਦਾਂ ਮਸ਼ੀਨ ਨੂੰ ਤੇਲ ਨਾ ਲਾਈਏ ਤਾਂ ਮਸ਼ੀਨ ਵੀ ਖਰਾਬ ਹੋਣ ਲੱਗ ਜਾਂਦੀ, ਜਾਮ ਹੋ ਜਾਂਦੀ ਹੈ। ਉਹੀ ਆਪਣੇ ਸਰੀਰ ਦਾ ਹਿਸਾਬ ਹੁੰਦਾ ਵੀ ਜੇ ਇਹਨੂੰ ਆਪਾਂ ਰੈਸਟ ਨਾ ਦਈਏ ਤਾਂ ਇਹ ਵੀ ਜਾਮ ਹੋਣ ਲੱਗ ਜਾਂਦਾ। ਇਸ ਕਰਕੇ ਆਪਾਂ ਸਵੇਰ ਦੇ ਕੰਮਕਾਜ ਕਰਨ ਤੋਂ ਬਾਅਦ ਦੁਪਹਿਰ ਨੂੰ ਘੰਟਾ ਡੇਢ ਘੰਟਾ ਰੈਸਟ ਜ਼ਰੂਰ ਕਰੀਦਾ ਆ। ਅਤੇ ਇਹ ਵੀ ਨਹੀਂ ਗਾ ਵੀ ਉਸ ਟਾਈਮ ਦੇ ਵਿੱਚ ਆਪਾਂ ਫੋਨ ਹੀ ਯੂਜ਼ ਕਰੀਦਾ ਆ। ਫੋਨ ਨੂੰ ਬੰਦ ਕਰਕੇ ਇੱਕ ਪਾਸੇ ਸਾਈਡ 'ਤੇ ਰੱਖ ਦਈਦਾ ਅਤੇ ਆਪਾਂ ਰੈਸਟ ਦਿਮਾਗ ਨੂੰ ਵੀ ਦੇਈਦਾ ਆ, ਕਿਉਂਕਿ ਘਰ ਦੇ ਕੰਮਾਂ ਕਾਜਾਂ ਵਾਸਤੇ ਆਪਣਾ ਸਰੀਰ ਵੀ ਤੰਦਰੁਸਤ ਹੋਣਾ ਜ਼ਰੂਰੀ ਹੁੰਦਾ ਆ। ਅਤੇ ਜੇ ਮੈਂ ਹੁਣ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣੀ ਆ, ਉਸ ਵਾਸਤੇ ਦਿਮਾਗ ਨੂੰ ਵੀ ਰੈਸਟ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਸ ਕਰਕੇ ਆਪਾਂ ਦੁਪਹਿਰ ਨੂੰ ਇੱਕ ਘੰਟਾ ਰੈਸਟ ਨੂੰ ਜ਼ਰੂਰ ਦੇਈਦਾ ਹੈ। ਉਸ ਤੋਂ ਬਾਅਦ ਜੀ ਆਪਾਂ ਕੀਤੇ ਕੱਪੜੇ ਪ੍ਰੈਸ, ਅਤੇ ਇਹ ਵਾਲਾ ਸੂਟ ਜਿਹੜਾ ਮੈਂ ਉਸ ਦਿਨ ਪਾ ਕੇ ਗਈ ਸੀਗੀ, ਇਹ ਪ੍ਰੈਸ ਕਰਨ ਵਾਲਾ ਸੀਗਾ। ਇੱਕ ਦੋ ਹੋਰ ਕੁੜਤੇ ਪਜਾਮੇ ਸੀਗੇ, ਪ੍ਰੈਸ ਕਰਨ ਵਾਲੇ ਸੀਗੇ। ਇੱਥੇ ਟੈਂਕੀ 'ਤੇ ਬੈਠੇ ਤੋਤੇ ਬੜਾ ਰੌਲਾ ਪਾਈ ਜਾਂਦੇ ਸੀ। ਇੱਥੇ ਚਮਚੜੀਕਾਂ ਅਤੇ ਤੋਤਿਆਂ ਦੀ ਕਈ ਵਾਰ ਲੜਾਈ ਹੋ ਜਾਂਦੀ ਹੈ, ਕਿਉਂਕਿ ਇੱਕ ਸਾਈਡ 'ਤੇ ਰਹਿੰਦੇ ਆ ਤੋਤੇ ਅਤੇ ਇੱਕ ਸਾਈਡ 'ਤੇ ਰਹਿੰਦੀਆਂ ਚਮਚੜੀਕਾਂ, ਅਤੇ ਉਹ ਕਈ ਵਾਰੀ ਪਤਾ ਨਹੀਂ ਕਿਉਂ ਉਹਨਾਂ ਦੇ ਆਪਸ 'ਚ ਲੜਾਈ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਕਿਉਂ ਹੁੰਦੀ ਹੈ। ਬੜਾ ਰੌਲਾ ਪਾ ਰਹੇ ਸੀ।
ਲੋ ਜੀ, ਅੱਜ ਬੱਚੇ ਟਿਊਸ਼ਨ ਵਾਲੇ ਚਲ ਗਏ ਜਲਦੀ। ਕਹਿੰਦੇ ਸੱਤ ਵਿੱਚ ਆਇਆ ਕੋਈ ਮਦਾਰੀ ਖੇਲ ਦਿਖਾ ਰਿਹਾ ਤੇ ਇਸ ਕਰਕੇ ਛੇਤੀ ਛੁੱਟੀ ਕਰ ਦਿਓ ਸਾਨੂੰ। ਬੱਚਿਆਂ ਨੂੰ ਬੜਾ ਚਾਅ ਚੜਿਆ ਹੋਇਆ ਸੀਗਾ ਤੇ ਬੱਚੇ ਚਲ ਗਏ। ਤੇ ਹੁਣ ਮੈਂ ਕਰਦੀ ਹਾਂ ਆਪਦੇ ਕੰਮ ਕਾਜ। ਬਣੇ ਰਹਿਣਾ ਵਲੌਗ ਦੇ ਵਿੱਚ, ਮਿਲਾਂਗੇ ਥੋੜ੍ਹੇ ਟਾਈਮ ਬਾਅਦ।
ਬੱਚੇ ਤਾਂ ਫਿਰ ਛੇਤੀ ਚੱਲ ਗਏ ਅਤੇ ਮੇਰੇ ਕੋਲ ਸੀਗਾ ਟਾਈਮ ਐਕਸਟਰਾ। ਅਤੇ ਆਹ ਫਰਸ਼ ਜਿਹੜੀ ਮੈਂ ਸਵੇਰੇ ਧੋਤੀ ਸੀਗੀ, ਅਤੇ ਇੱਧਰ ਦਿਖਾ ਰਹੀ ਸੀ ਤੁਹਾਨੂੰ ਸੁਆਂਜਣੇ ਦਾ ਬੂਟਾ ਜਿਹੜਾ ਵਧੀਆ ਹਰਾ ਭਰਾ ਖੜ੍ਹਾ ਆ। ਬਸ ਇਹ ਹੁਣ ਹੱਥ ਦੇ ਵਿੱਚ ਜਗ੍ਹਾ ਖਾਲੀ ਕਰਕੇ ਉੱਥੇ ਬੀਜਣਾ ਆ। ਇਹ 'ਚ ਵੱਧ ਧਰਿਆ ਹੈ ਗਰੋ ਬੈਗ ਦੇ ਵਿੱਚ। ਅਤੇ ਫਰਸ਼ ਆਪਾਂ ਧੋ ਲਈ ਸੀ, ਇੰਨਾ ਇੱਕ ਜਿਹੜੀ ਸਾਈਡ ਸੀਗੀ ਮੈਂ ਛੱਡਤੀ ਸੀ। ਮੈਂ ਕਿਹਾ ਰੇਤਾ ਮਿੱਟੀ ਬਹੁਤ ਹੈ ਅਤੇ ਇਸ ਨੂੰ ਨਾ ਜੇ ਮੈਂ ਪਾਣੀ ਨਾਲ ਧੋਊਂਗੀ ਤਾਂ ਪਾਣੀ ਜ਼ਿਆਦਾ ਲੱਗੂਗਾ। ਹਾਲਾਂਕਿ ਹੁਣ ਤਾਂ ਡੇਲੀ ਚਲੋ ਪਾਣੀ ਆ ਰਿਹਾ ਆਪਣੇ ਵਾਟਰ ਬਾਕਸ ਦਾ, ਫਿਰ ਵੀ ਕੁਛ ਧੁੱਪ ਵੀ ਹੋ ਗਈ ਸੀਗੀ ਅਤੇ ਤਾਂ ਕਰਕੇ ਮੈਂ ਇੱਥੇ ਛੱਡਤੀ। ਅਤੇ ਮੈਂ ਕਿਹਾ ਇਸ ਨੂੰ ਨਾ ਹੁਣ ਸ਼ਾਮ ਤਾਈਂ ਵਧੀਆ ਸੁੱਕ ਗਿਆ, ਇਸ ਨੂੰ ਝਾੜੂ ਨਾਲ ਇਕੱਠਾ ਕਰਕੇ ਅਤੇ ਸਾਰਾ ਇਕੱਠਾ ਕਰਕੇ ਪਾ ਦਿੰਦੀ ਹਾਂ। ਫਿਰ ਪਾਣੀ ਵੀ ਘੱਟ ਲੱਗਦਾ ਅਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਧੋਣ ਦੇ ਵਿੱਚ।
ਤੇ ਦੇਖੋ ਰੇਤਾ ਜਿਹੜਾ ਕਿਵੇਂ ਹੈ ਨਾ, ਕੁਛ ਇਹ ਗਮਲਿਆਂ ਦੇ ਵਿੱਚੋਂ ਨਿਕਲ ਜਾਂਦਾ ਰੇਤਾ, ਕਿਉਂਕਿ ਇਹ ਗਮਲਿਆਂ ਦੇ ਵਿੱਚ ਨਾ ਡਿੱਕਰੀਆਂ ਨਹੀਂ ਰੱਖੀਆਂ ਜਦੋਂ ਇਹ ਘਰੇ ਬਣਾਏ ਸੀਗੇ। ਤੇ ਇਹਨਾਂ 'ਚ ਜਿਵੇਂ ਕਿ ਉਹ ਹੋਲ ਰੱਖੀਦਾ ਨਾ ਹਵਾ ਕਰੋਸ ਹੋਣ ਵਾਸਤੇ, ਤੇ ਉਹਨਾਂ ਦੇ ਵਿੱਚ ਡਿੱਕਰੀਆਂ ਨਹੀਂ ਰੱਖੀਆਂ। ਤੇ ਹੁਣ ਜਦੋਂ ਇਹਨਾਂ ਦੀ ਮਿੱਟੀ ਪੋਲੀ ਜਿਹੀ ਹੋ ਗਈ ਤੇ ਹੁਣ ਇਹਨਾਂ ਵਿੱਚੋਂ ਰੇਤਾ ਨਿਕਲਣਾ ਸ਼ੁਰੂ ਹੋ ਗਿਆ। ਤੇ ਮੈਂ ਕਿਹਾ ਰਾਜਵਿੰਦਰ ਨੂੰ ਮੈਂ ਕਹੂੰਗੀ ਵੀ ਚੰਗੀ ਤਰ੍ਹਾਂ ਇਹਨਾਂ ਦੀ ਨਾ ਗੋਡੀ ਕਰ ਦਿਓ, ਜਿਹੜਾ ਇਹ ਮਿੱਟੀ ਨਾ ਨਿਕਲੇ, ਕਿਉਂਕਿ ਫਰਸ਼ ਡੇਲੀ ਧੋਣੀ ਵੀ ਬੜੀ ਔਖੀ ਹੋ ਜਾਂਦੀ ਹੈ। ਤੇ ਮੈਂ ਉਹੀ ਰਾਜਵਿੰਦਰ ਨੂੰ ਕਹਿ ਰਹੀ ਸੀ, ਨਹਾ ਕੇ ਆਏ ਸੀਗੇ, ਮੈਂ ਕਿਹਾ ਤੁਸੀਂ ਇੱਕ ਦਿਨ ਇਹਨਾਂ ਨੂੰ ਚੰਗੀ ਤਰ੍ਹਾਂ ਗੋਡੀ ਕਰੋ, ਫਿਰ ਇਹਨਾਂ ਦਾ ਰੇਤਾ ਨਾ ਨਿਕਲੂਗਾ, ਕਿਉਂਕਿ ਫਿਰ ਐ ਇੰਨਾ ਰੇਤਾ ਨਿਕਲ ਗਿਆ ਤਾਂ ਡੇਲੀ ਡੇਲੀ ਫਰਸ਼ਾਂ ਧੋਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਆ। ਸਾਰੇ ਗਮਲਿਆਂ 'ਚੋਂ ਨਿਕਲਦਾ, ਬਸ ਦੋ ਤਿੰਨ ਗਮਲੇ ਆ ਜਿਨ੍ਹਾਂ ਦੇ ਵਿੱਚੋਂ ਇੱਕ ਆਹ ਜਿਹੜਾ ਅਜਵਾਇਣ ਦਾ ਬੂਟਾ ਲਾ ਰੱਖਿਆ ਨਾ, ਜਿਸ ਵਿੱਚ ਇਹਦੀ ਸਮੈਲ ਬਹੁਤ ਸੋਹਣੀ ਆਉਂਦੀ ਹੈ। ਹਲਕਾ ਜਿਹਾ ਵੀ ਇਹਨੂੰ ਛੂਹ ਲਓ ਨਾ, ਝਾੜੂ ਲੱਗ ਜੇ ਤਾਂ ਇੰਨੀ ਸੋਹਣੀ ਸਮੈਲ ਆਉਂਦੀ ਹੈ। ਤੇ ਇਸ ਦੇ ਵਿੱਚ ਰੇਤਾ ਬਹੁਤ ਨਿਕਲ ਰਿਹਾ ਸੀਗਾ। ਤੇ ਇਹ ਮੈਂ ਕਿਹਾ ਹੁਣ ਸਾਰਾ ਝਾੜੂ ਨਾਲ ਸਾਫ਼ ਕਰਕੇ ਤੇ ਇਹ ਪਾਉਂਦੀ ਹਾਂ, ਮੈਂ ਕੱਢਦੀ ਹਾਂ ਇਸ ਨੂੰ ਇੱਥੋਂ, ਫਿਰ ਇੰਨਾ ਵੀ ਪਾਣੀ ਵੀ ਘੱਟ ਲੱਗੂਗਾ, ਛੇਤੀ ਸਾਫ਼ ਹੋ ਜਾਊਗਾ। ਤੇ ਬੱਚੇ ਰਾਜਿੰਦਰ ਤਾਂ ਨਹਾ ਕੇ ਜਾ ਰਹੇ ਸੀ ਵੀ ਚਲੋ ਮੈਂ ਵੀ ਮਦਾਰੀ ਦੀ ਖੇਡ ਦੇਖ ਕੇ ਆਉਣਾ, ਤੇ ਜਾਨੂੰ ਕਈ ਵਾਪਸ ਆ ਰਹੇ ਸੀ, ਕਹਿੰਦੇ ਕੁਛ ਨਹੀਂ ਦਿਖਾਇਆ ਉਸਨੇ। ਵੀ ਮੈਂ ਕਿਹਾ ਬੱਚਿਆਂ ਨੇ ਤਾਂ ਅੱਤ ਚੱਕ ਲਈ ਵੀ ਨਹੀਂ ਅਸੀਂ ਜਾਣਾ ਦੇਖਣਾ, ਅਸੀਂ ਜਾਣਾ ਹੈ। ਹਾਲਾਂਕਿ ਮੈਂ ਅੱਧਾ ਘੰਟਾ ਲੇਟ ਹੀ ਭੇਜਿਆ, ਮੈਂ ਕਿਹਾ ਐਡੀ ਛੇਤੀ ਨਹੀਂ ਸ਼ੁਰੂ ਹੁੰਦਾ। ਤੇ ਬਾਅਦ 'ਚ ਫਿਰ ਇਹ ਮੁੜੇ ਆ ਰਹੇ ਸੀਗੇ, ਰਾਜਿੰਦਰ ਤਾਂ ਹਜੇ ਗਏ ਨਹੀਂ ਸੀਗੇ, ਤੇ ਕਹਿੰਦੇ ਮਦਾਰੀ ਨੇ ਤਾਂ ਕੁਛ ਵੀ ਨਹੀਂ ਦਿਖਾਇਆ, ਕੁਛ ਵੀ ਹੈ ਨਹੀਂ ਸੀ ਦਿਖਾਉਣ ਵਾਸਤੇ।
ਮੇਲੇ ਤੋਂ ਆਪਾਂ ਲੈ ਕੇ ਆਏ ਹਾਂ ਆਹ ਵਾਲਾ ਇੱਕ ਛੱਲਾ, ਛੋਟੀ ਜਿਹੀ ਟੋਕਰੀ ਦੇ ਵਿੱਚ ਇੱਕ ਟਿੱਡੀ ਜਿਹੀ ਬੈਠੀ ਹੋਈ ਹੈ, ਬਹੁਤ ਸੋਹਣੀ। ਇਹ ਵਾਲਾ ਛੱਲਾ ਲਿਆਂਦਾ ਤੇ ਦੂਸਰਾ ਲਿਆਂਦਾ ਇਹ ਵਾਲਾ, ਕੀ ਬਰਸ਼ੇ ਟਾਈਪ ਬਣਿਆ ਹੋਇਆ, ਐਵੈਂਚਰਸ, ਗੋਲਡਨ ਕਲਰ ਦਾ। ਇਹ ਵਾਲੇ ਰਹਿੰਦੇ ਈਅਰਿੰਗਸ, ਦੇਖੋ ਬਲੈਕ ਸਟੋਨ ਸਿਲਵਰ ਕਲਰ ਦੇ, ਇਹ ਰਾਜਸਥਾਨੀ ਲੁੱਕ ਦੇ ਵਿੱਚ ਹੈਗੇ ਆ। ਮੈਨੂੰ ਬਹੁਤ ਸੋਹਣੇ ਲੱਗੇ ਇਹ। ਇਹ ਲਿਆਈ ਹਾਂ ਮੈਂ ਆਪਦੇ ਵਾਸਤੇ। ਤੇ ਇੱਕ ਲਿਆਂਦੀ ਆ ਲਾਈਟ ਪਰਪਲ ਜਿਹੇ ਕਲਰ ਦੀ ਨੇਲ ਪੇਂਟ। ਬਸ ਆਹੀ ਸਮਾਨ ਜ਼ਿਆਦਾ ਲਿਆਂਦਾ, ਹੋਰ ਕੁਛ ਲਿਆਂਦਾ ਨਹੀਂ।
ਇਹ ਹੋ ਗਿਆ ਜੀ ਸੋਮਵਾਰ ਸ਼ਾਮ ਦਾ ਟਾਈਮ। ਇੱਥੇ ਮੈਂ ਬੱਚੇ ਟਿਊਸ਼ਨ ਪੜ੍ਹਾ ਰਹੀ ਸੀਗੀ ਤੇ ਰਾਜਵਿੰਦਰ ਖੜ੍ਹੇ ਸੀ ਮੋੜ 'ਤੇ, ਕਿਉਂਕਿ ਨਾ ਇੱਕ ਬੱਚਾ ਆਉਂਦਾ ਇੱਧਰ ਕਲੋਨੀ 'ਚੋਂ, ਤੇ ਉਹ ਬੱਚਾ ਨਾ ਜਿਵੇਂ ਕਿ ਬਾਬਾ ਰਾਮਦੇਵ ਜੀ ਦੇ ਮੇਲੇ ਤੋਂ ਕੁਛ ਖਿਡੌਣੇ ਲੈ ਆਏ, ਮੇਲੇ ਤਾਂ ਲੱਗਦੇ ਰਹਿੰਦੇ ਤੇ ਬੱਚੇ ਵੀ ਕੁਛ ਨਾ ਕੁਛ ਲੈ ਕੇ ਆਉਂਦੇ ਰਹਿੰਦੇ ਆ, ਪਰ ਇਹਨੇ ਇੱਕ ਬਾਜਾ ਜਿਹਾ ਲੈ ਕੇ ਆਇਆ ਸੀ ਔਰ ਬਾਜਾ ਇੰਨੀ ਜ਼ੋਰ ਦੀ ਆਵਾਜ਼ ਕੱਢਦਾ ਨਾ, ਜਦੋਂ ਮੈਂ ਟਿਊਸ਼ਨ ਪੜ੍ਹਾਉਣੀ ਇਹਨੇ ਇੱਧਰ ਆ ਜਾਣਾ, ਬੈਠਕ ਦੇ ਮੂਹਰੇ ਆ ਕੇ ਬਾਜਾ ਵਜਾਈ ਜਾਣਾ। ਅਤੇ ਤਾਂ ਮੈਂ ਰਾਜਿੰਦਰ ਨੂੰ ਸੱਦਿਆ ਸੀ, ਮੈਂ ਕਿਹਾ ਡਿਸਟਰਬ ਬਹੁਤ ਕਰਦਾ ਅਤੇ ਤੁਸੀਂ ਇਹਨੂੰ ਮਾੜਾ ਜਿਹਾ ਸਮਝਾ ਕੇ ਆਓ ਵੀ ਇਸ ਟਾਈਮ ਨਾ ਵਜਾਇਆ ਕਰ, ਫਿਰ ਬੱਚਿਆਂ ਦਾ ਧਿਆਨ ਪੜ੍ਹਾਈ 'ਚ ਨਹੀਂ ਰਹਿੰਦਾ ਗਾ, ਆਟੋਮੈਟਿਕਲੀ ਬੱਚਿਆਂ ਦਾ ਧਿਆਨ ਉੱਧਰ ਚਲਾ ਜਾਂਦਾ ਨਾ ਇੰਨੀ ਉੱਚੀ ਆਵਾਜ਼ 'ਚ ਸੀ।
ਜਿਹੜੀ ਥੋੜ੍ਹੀ ਜਿਹੀ ਫਰਸ਼ ਰਹਿ ਗਈ ਸੀ ਉਹ ਅੱਜ ਆਪਾਂ ਧੋਤੀ, ਤੇ ਇੱਧਰ ਵਿਹੜੇ 'ਚ ਹੋ ਗਿਆ ਚਿੱਕੜ, ਸੁੱਕ ਜੂਗਾ ਦੁਪਹਿਰ ਨੂੰ। ਤੇ ਰਾਜਿੰਦਰ ਇੱਧਰ ਨਾਲੇ ਤਾਂ ਪਾਣੀ ਪਾ ਰਹੇ ਸੀ ਕਿਆਰੀਆਂ 'ਚ, ਨਾਲੇ ਇੱਧਰ ਗਮਲਿਆਂ 'ਚ ਸਫਾਈ ਕੀਤੀ। ਹੁਣ ਤੋੜਦੇ ਹਾਂ ਪਾਲਕ, ਅੱਜ ਬਣਾਵਾਂਗੇ palk pneer। ਪਾਲਕ ਤਾਂ ਵਧੀਆ ਵੱਧ ਗਈ। ਆਹ ਇਹਦਾ ਰੰਗ ਇਦਾਂ ਦਾ ਕਿਉਂ ਹੋ ਗਿਆ? ਕਿ ਸੁੱਕਦਾ ਹੈ
ਇਹ ਲਾਇਆ ਸੀ ਉੱਧਰੋਂ ਲਿਆ ਕੇ।
ਤਾਂ ਕਰਕੇ। ਮੇਥੇ ਕਿਵੇਂ ਹੋ ਜਾਣਗੇ ਕਿ ਪੱਟਣੇ ਪੈਣਗੇ?
ਮੇਥੇ ਤਾਂ ਨਵੇਂ ਬੀਜਣੇ ਹੋਣਗੇ।
ਥੋੜਾ ਪਾਣੀ ਘੱਟ ਆਉਂਦਾ ਸੀ ਨਾ ਤਾਂ ਸੁੱਕ ਗਏ, ਨਹੀਂ ਤਾਂ ਵਧੀਆ ਹੋ ਜਾਣੇ ਸੀਗੇ।
ਪਾਲਕ ਹੋ ਜਾਂਦੀ, ਮੇਥੇ ਤਾਂ ਪੂਰੀ ਠੰਡ 'ਚ ਹੀ ਹੁੰਦੀ ਆ।
ਹੂੰ ਆ ਕੁਛ ਇਹਦੇ ਵਿੱਚ ਹੈਗੇ ਪਾਉਂਦੀ, ਕੱਟ ਲਏ, ਵਿੱਚੇ ਪਾ ਲਾਂਗੇ। ਇਹਨੂੰ ਮੈਂ ਉਬਾਲ ਕੇ ਹੁਣ ਰੱਖ ਦੂੰਗੀ, ਫਿਰ ਦੁਪਹਿਰ ਤੇ ਠੰਡੀ ਹੋ ਕੇ ਵਧੀਆ ਬਣ ਜਾਂਦੀ। ਆਹ ਪਤਾ ਨਹੀਂ ਇਹਨੂੰ ਕੀ ਹੋ ਗਿਆ ਨਾ, ਵਧੀਆ ਹਰਾ ਭਰਾ ਸੀਗਾ ਫੇਰ। ਕਿ ਸੋਲ ਤਾਂ ਨਹੀਂ ਇਹ? ਪਾਲਕ ਦੇ ਪੱਤੇ, ਟੋਕਰੀ ਤਾਂ ਛੋਟੀ ਰਹਿ ਗਈ।
ਇਹਦੇ ਨਾਲ ਦਾ ਇੱਕ ਉਹ ਲੱਗਿਆ ਪਿਆ ਉਹਦੇ 'ਚ, ਮੈਂ ਅੱਜ ਵੇਖਿਆ।
ਉੱਥੇ ਹਾਂ ਮੈਂ ਵੀ ਦੇਖਿਆ ਸੀਗਾ।
ਫਾਲਸੇ ਦਾ।
ਚਲੋ ਫਿਰ ਉਹ ਹੋ ਜਾਊਗਾ ਨਾ, ਇਹ ਹੋਊਗਾ ਤਾਂ ਨਾ।
ਇਹ ਵੀ ਹੋ ਜੂਗਾ।
ਇਹ ਮੈਨੂੰ ਲੱਗਦਾ ਜੇ ਧੁੱਪ ਬਾਹਲੀ ਤਿੱਖੀ ਪੈ ਜਾਂਦੀ ਉਹਦੇ ਨਾਲ ਮੁਰਝਾ ਗਿਆ। ਇਹ ਅੰਗੂਰਾਂ ਦੀ ਵੇਲ ਤਾਂ ਆਪਣੇ ਵਧੀਆ ਚੜ੍ਹ ਗਈ, ਇੱਧਰ ਕੰਧ ਨਾਲ ਵਧੀਆ ਚੜ੍ਹ ਜੂਗੀ। ਤੇ ਭਿੰਡੀਆਂ ਹੁਣ ਸੁੱਕਣ ਲੱਗ ਗਏ ਥੋੜ੍ਹੇ ਜਿਹੇ ਨਾ, ਹੁਣ ਮੌਸਮ ਜਿਵੇਂ ਬਦਲ ਗਿਆ, ਪੱਤੇ ਪੱਤੇ ਸੁੱਕਣ ਲੱਗ ਗਏ ਇਹਦੇ। ਆ ਵੀ ਘਾਹ ਜਿਹਾ ਹੀ ਆ, ਪੱਟਦਾ ਅੰਜੀਰਾਂ ਦੇ ਨਾਲ ਲੱਗੀ ਜਾਂਦਾ ਘਾਹ, ਬੜੀ ਛੇਤੀ ਹੋ ਜਾਂਦਾ ਹੈ। ਇਹ ਤਾਂ ਮਾੜੇ ਜਿਹੇ ਪਾਣੀ ਨਾਲ ਹੀ ਹੋ ਜਾਂਦਾ।
ਕਰ ਪਾਣੀ ਲਾ ਰਹੇ ਸੀ। ਇੰਨੀ ਕੁ ਤਾਂ ਬਹੁਤ ਹੋਣੀ ਆ।
ਬਸ ਆਹ ਗਮਲੇ ਦੀ ਸਾਰੀ।
ਆਹ ਜਿਹੜੀ ਥੋੜ੍ਹੀ ਜਿਹੀ ਵੱਡੀ ਹੈ, ਬਸ ਉਹ ਹੀ ਪੱਟ ਲਓ। ਲਓ ਜੀ, ਦਿਨ ਹੋ ਗਿਆ ਮੰਗਲਵਾਰ ਦਾ ਤੇ ਕੱਲ੍ਹ ਸੋਮਵਾਰ ਆਪਾਂ ਮੇਲੇ ਤੇ ਗਏ ਸੀਗੇ, ਤਾਂ ਕਰਕੇ ਝਾੜੂ ਨਹੀਂ ਕੱਢ ਹੋਇਆ ਸੀਗਾ। ਬਸ ਸਾਰੇ ਕੰਮ ਕਿਚਨ ਦੇ ਕਰਕੇ ਤੇ ਕੱਪੜੇ ਧੋ ਕੇ ਫਿਰ ਆਪਾਂ ਛੇਤੀ ਛੇਤੀ ਚਲੇ ਗਏ ਸੀਗੇ ਵੀ ਇੰਨਾ ਵੀ ਗਰਮੀ ਤੋਂ ਪਹਿਲਾਂ ਪਹਿਲਾਂ ਆ ਜਾਈਏ, ਇਸ ਕਰਕੇ ਡੇਢ ਕੁ ਵਜੇ ਆਪਾਂ ਘਰੇ ਪਹੁੰਚ ਗਏ ਸੀਗੇ। ਤੇ ਅੱਜ ਮੈਂ ਕਿਹਾ ਝਾੜੂ ਕੱਢਦਾ। ਇਹ ਬੈੱਡ ਸ਼ੀਟ ਜਿਹੜੀ ਹੈ ਵੀ ਧੋਤੀ ਸੀਗੀ ਕੱਲ੍ਹ, ਇੱਥੇ ਜਿਹੜੀ ਚਾਦਰ ਵਿਛਾਉਂਦੇ ਹੁੰਦੇ ਆ, ਇਹਨੂੰ ਵੀ ਵਿਛਾਉਣ ਦਾ ਟਾਈਮ ਨਹੀਂ ਲੱਗਿਆ। ਬਸ ਉੱਥੋਂ ਆ ਕੇ ਮੇਲੇ ਤੋਂ ਤੇ ਰੈਸਟ ਕਰਕੇ ਕੱਪੜੇ ਵਗੈਰਾ ਐਵੇਂ ਹੀ ਰੱਖਤੇ। ਅੱਜ ਸਾਰੇ ਜਿਹੜੇ ਆ ਤੈਅ ਲਾ ਲਾ ਕੇ ਰੱਖੇ ਆ ਪ੍ਰੈਸ ਕਰਨ ਵਾਲੇ, ਅੱਜ ਪ੍ਰੈਸ ਕਰੂੰਗੀ। ਤੇ ਹੁਣ ਇਸ ਚਾਦਰ ਨੂੰ ਵੀ ਵਿਛਾ ਦਾਂ। ਮਸਾਂ ਹੀ ਪਾਣੀ ਆਇਆ ਹੈ, ਹੁਣ ਟਰਾਲੀ ਦੀ ਵੀ ਸਫਾਈ ਹੋ ਰਹੀ ਹੈ। ਸਹੀ ਆਪਦੇ ਸਾਧਨ ਜਿਹੜੇ ਵਧੀਆ ਚਮਕਾ ਕੇ ਰੱਖਣੇ ਚਾਹੀਦੇ ਆ। ਮੋਟਰਸਾਈਕਲ ਤੇ ਟਰਾਲੀ ਦੀ ਸਫਾਈ ਹੋ ਰਹੀ ਹੈ ਅੱਜ। ਲਓ ਜੀ, ਟਾਈਮ ਹੋ ਗਿਆ ਪੌਣੇ ਚਾਰ ਵਜੇ ਦਾ ਤੇ ਮੈਂ ਇੱਥੇ ਬੈਠ ਕੇ ਬੱਚਿਆਂ ਦੇ ਟੈਸਟ ਤਿਆਰ ਕਰ ਰਹੀ ਸੀਗੀ, ਕਿਉਂਕਿ ਟਿਊਸ਼ਨ ਵਾਲੇ ਬੱਚਿਆਂ ਦੇ ਹੁਣ ਐਗਜ਼ਾਮ ਸਟਾਰਟ ਹੋਣ ਵਾਲੇ ਹੈ, ਇਸ ਕਰਕੇ ਉਹਨਾਂ ਦੇ ਫੁੱਲ ਸਿਲੇਬਸ ਟੈਸਟ ਬਣਾ ਰਹੀ ਸੀਗੀ ਜੀ। ਤੇ ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੁਹਾਡੇ ਕਮੈਂਟ ਬਹੁਤ ਵਧੀਆ ਲੱਗਦੇ ਆ ਤੇ ਤੁਸੀਂ ਸਪੋਰਟ ਕਰਦੇ ਹੋ, ਬਹੁਤ ਵਧੀਆ ਲੱਗਦੇ ਆ। Thank you ਜੀ। ਠੀਕ ਹੈ ਜੀ, ਅੱਜ ਵਾਲੇ ਵਲੌਗ ਦਾ ਆਪਾਂ ਕਰ ਰਹੇ ਐਂਡ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਇੱਧਰ ਆਪਣੀ ਮਹਿੰਦੀ ਜਿਹੜੀ ਕੱਲ੍ਹ ਮੇਲੇ ਤੋਂ ਲਵਾ ਕੇ ਆਈ ਸੀ, ਆਹ ਵਾਲੀ ਤਾਂ ਹੈਗੀ ਹੈ ਤੇ ਆਹ ਵਾਲੀ ਲਿੱਥ ਗਈ ਹੈ ਜੀ ਬਿਲਕੁਲ ਹੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।